ਤੋਂ ਗੁਰਪਾਲ ਸਿੰਘ ਨਾਮ ਹੈ ਮੇਰਾ ਜੀ, ਪਿੰਡ ਨੌਸ਼ਹਿਰਾ ਕਲਾਂ, ਖੇਤੀ ਕਰਦੇ ਹਾਂ ਇੱਥੇ ਅਸੀਂ। ਸਾਡੇ ਇੱਥੇ ਆਹ ਤਾਰਾਂ ਦੇ ਉੱਪਰ ਜਿਹੜੀਆਂ ਸਿਰ ਦੇ ਉੱਪਰ ਨੇ ਮੇਰੇ, ਇੱਥੋਂ ਸਪਾਰਕ ਨਿਕਲਿਆ ਹੈ ਤੇ ਸੀਜ਼ਨ ਹੋਣ ਕਾਰਨ ਇੱਥੇ ਜਿਹੜੇ ਮੌਕੇ ਦੇ ਉੱਤੇ ਬੰਦੇ ਕੰਮ ਕਰ ਰਹੇ ਸੀ ਲਾਗੇ, ਉਹਨਾਂ ਨੇ ਬੜਾ ਜ਼ੋਰ ਲਾਇਆ ਹੈ ਅੱਗ ਤੇ ਕੰਟਰੋਲ ਕਰਨ ਦਾ। ਇੱਥੋਂ ਅੱਗ ਕੋਈ 4-5 ਏਕੜ ਚੌੜੀ ਹੋ ਕੇ ਪਿੱਛੇ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ, ਤੁਸੀਂ ਫੋਕਸ ਕਰੋਗੇ, ਜਿੱਥੋਂ ਤੱਕ ਨਜ਼ਰ ਆਉਂਦੀ ਆ ਸਾਰਾ ਇਲਾਕਾ ਸੜ ਚੁੱਕਾ ਹੈ। ਇਹਦੇ ਵਿੱਚ ਕਈ ਕਿੱਲੇ ਕਣਕ ਦੇ ਸੀ, ਬਹੁਤ ਸਾਰਾ ਜਿਹੜਾ ਕਣਕ ਦਾ ਨੁਕਸਾਨ ਹੋ ਚੁੱਕਾ ਹੈ। ਲਗਭਗ ਕੋਈ 18-20 ਏਕੜ ਨੇ, ਜਿਨ੍ਹਾਂ ਵਿੱਚ ਕੁਝ ਕਿੱਲੇ ਨਾੜ ਦੇ ਨੇ, ਬਕਾਇਆ ਕਣਕ ਹੈ। ਸਾਰਾ ਸੜ ਕੇ ਸੁਆਹ ਹੋ ਚੁੱਕਾ ਹੈ ਵਿੱਚ ਉਹਦੇ। ਇਹ 6 ਮਹੀਨਿਆਂ ਦੀ ਸਾਡੀ ਕਿਰਤ ਹੈ ਜੀ, ਜਿਹੜੀ ਸੜ ਗਈ ਹੈ ਸਾਡੀ ਅੱਖਾਂ ਦੇ ਸਾਹਮਣੇ। ਤੇ ਅਸੀਂ ਇਹ ਬਿਜਲੀ ਬੋਰਡ ਦੀ ਅਣਗਹਿਲੀ ਨਾਲ ਵਾਪਰੀ ਹੈ ਮੰਦਭਾਗੀ ਘਟਨਾ ਜਿਹੜੀ ਆ। ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਹੈ। ਤੇ ਬਾਕੀ ਜਿਹੜੀ ਵਨਸਪਤੀ ਆ, ਕੁਛ ਵੀ ਨਹੀਂ ਰਹਿ ਗਿਆ ਫਸਲ ਦਾ ਮੌਕੇ ਦੇ ਉੱਤੇ। ਤੇ ਇਹ ਬਿਜਲੀ ਬੋਰਡ ਕੋਲੋਂ ਹੀ ਅਸੀਂ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਦੀ ਬੇਨਤੀ ਕਰਦੇ ਹਾਂ ਕਿ ਸਾਨੂੰ ਇਹਦਾ ਕੰਪਨਸੇਸ਼ਨ ਦਵਾਇਆ ਜਾਵੇ ਜੋ ਵੀ ਸਾਡਾ ਬਣਦਾ ਹੈ, ਕਿਉਂਕਿ ਅਣਗਹਿਲੀ ਕਿਸੇ ਦੀ ਆ, ਨੁਕਸਾਨ ਕਿਸੇ ਦਾ, ਤੇ ਜਿਹਨੇ ਅਣਗਹਿਲੀ ਕੀਤੀ ਆ ਨੁਕਸਾਨ ਵੀ ਉਹਨੇ ਹੀ ਭਰਨਾ ਹੈ। ਬੜੀ ਗੱਲ ਸਪਸ਼ਟ ਤੇ ਸਾਫ਼ ਆ। ਇਹ ਜਿਹੜੇ ਨਾਲ ਮੇਰੇ ਦੂਸਰੇ ਪਿੰਡ ਦੇ ਸਰਪੰਚ ਨੇ, ਸਾਬਕਾ ਸਰਪੰਚ ਨੇ ਇਸ ਵੇਲੇ ਸਰਦਾਰ ਮਲੂਕ ਸਿੰਘ ਹੋਣੀ, ਉਹ ਠੇਕੇ ਤੇ ਜ਼ਮੀਨ ਵਾਹੁੰਦੇ ਨੇ, ਬਹੁਤ ਜ਼ਿਆਦਾ ਉੱਚੇ ਰੇਟਾਂ ਤੇ ਠੇਕੇ ਤੇ ਜ਼ਮੀਨ ਵਾਹੀ ਹੋਈ ਉਹਨਾਂ ਨੇ, ਉਹਨਾਂ ਦਾ ਵੀ ਸਾਰਾ ਨੁਕਸਾਨ ਹੋ ਚੁੱਕਾ ਹੈ ਇਸ ਵੇਲੇ। ਉਹ ਠੇਕੇਦਾਰ ਜਿਹੜੇ ਨੇ ਚੁੱਕ ਚੁਕਾ ਕੇ ਰੁਪਈਏ ਦਿੱਤੇ ਹੁੰਦੇ ਨੇ ਐਡਵਾਂਸ, ਤੇ ਬਹੁਤ ਬੁਰੀ ਹਾਲਤ ਆ। ਕੋਈ ਮੇਰੀ ਕਣਕ ਜਿਹੜੀ ਆ, ਮੇਰੀ ਮਾਲਕੀ ਆ ਪਰਲੇ ਬੰਨੇ, ਲਗਭਗ 5 ਏਕੜ ਕਣਕ ਮੇਰੀ ਸੜ ਚੁੱਕੀ ਆ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਭਲਾ?
ਵੀਰ ਜੀ, 5 ਏਕੜ ਕਣਕ ਮੇਰੀ ਸੜ ਚੁੱਕੀ ਆ। ਬਾਕੀ ਮੇਰੇ ਆਉਂਦੇ ਤੱਕ ਕੁਛ ਕਾਫੀ ਏਕੜ ਇਹਨਾਂ ਦੇ ਸੜ ਚੁੱਕੇ ਆ ਲਾਗੋਂ ਵੀਰ ਹੋਣਾਂ ਦੇ ਵਿੱਚ। ਇਹਦੇ ਅੰਦਾਜ਼ਾ ਕੋਈ 25-26 ਏਕੜ ਥਾਂ ਸੜ ਕੇ ਸੁਆਹ ਹੋ ਚੁੱਕਾ ਹੈ। ਤੁਸੀਂ ਫੋਕਸ ਕਰ ਸਕਦੇ ਹੋ ਪਿੱਛੋਂ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਆ, ਸਾਰਾ ਇਲਾਕਾ ਸੜਿਆ ਹੈ, ਐਸ ਕੰਧ ਤੋਂ ਲੈ ਕੇ ਉਹ ਨੌਸ਼ਹਿਰੇ ਪਿੰਡ ਦੀ ਫਿਰਨੀ ਤੱਕ।
ਥੋੜੇ ਦਿਨ ਪਹਿਲਾਂ ਹੀ ਅੱਗ ਬੁਝਾਉਣ ਵਾਲੀ ਗੱਡੀਆਂ ਦੇ ਟ੍ਰਾਇਲ ਹੋਏ ਆ, ਕਹਿੰਦੇ ਸਾਡੇ ਕੋਲ ਸਾਰੀਆਂ ਸਹੂਲਤਾਂ ਹੈਗੀਆਂ ਵਾ, 40 ਵੀ ਬਿਲਡਿੰਗ ਤੱਕ ਅਸੀਂ ਅੱਗ ਬੁਝਾ ਸਕਦੇ ਹਾਂ ਤੇ ਇਨਸਾਨ ਨੂੰ ਬਚਾ ਸਕਦੇ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਅੱਜ ਗੱਡੀ ਆਈ ਹੈ ਮੌਕੇ ਤੇ ਚੱਲੀ ਨਹੀਂ, ਕੀ ਕਹਿਣਾ ਚਾਹੋਗੇ?
ਇਹ ਵੀਰ ਜੀ ਟ੍ਰਾਇਲ ਵਾਲੀਆਂ ਹੀ ਨੇ ਗੱਡੀਆਂ, ਟ੍ਰਾਇਲ ਲੈ ਕੇ ਇਹਨਾਂ ਨੂੰ ਸ਼ੋਰੂਮ ਚਲਾਉਣ, ਸ਼ੀਸ਼ਿਆਂ ਦੇ ਅੰਦਰ ਸੋਹਣੀਆਂ ਲੱਗਣਗੀਆਂ ਲੱਗੀਆਂ। ਚੂਲੀ ਪਾਣੀ ਨਹੀਂ ਕੱਢਿਆ। ਤੁਸੀਂ ਸਾਰੀ ਸੰਗਤ ਕੋਲ ਪੁੱਛ ਸਕਦੇ ਹੋ, ਉੱਥੇ ਮਸ਼ੀਨ ਜਿਹੜੀ ਆਈ ਆ, ਜਿਹੜੀ ਮੌਕੇ ਦੇ ਉੱਤੇ ਆਈ, ਉਹ ਕਹਿੰਦੇ ਤਾਰ ਟੁੱਟ ਗਈ ਆ, ਉਹ ਰਾਸਤੇ 'ਚ ਖਲੋਤੀ ਆ। ਸਾਡੇ ਕੋਲ ਉਹਦੀ ਦੂਜੇ ਫੋਨ 'ਚ ਬਣੀਆਂ ਵੀਡੀਓ ਹੈਗੀਆਂ ਨੇ ਮੌਕੇ ਦੇ ਉੱਤੇ। ਕੁਛ ਨਹੀਂ ਫਾਇਰ ਬ੍ਰਿਗੇਡ ਨੇ ਕੀਤਾ, ਜੋ ਕੀਤਾ ਸੰਗਤ ਨੇ ਕੀਤਾ ਹੈ। ਸੰਗਤ ਦੇ ਸਹਿਯੋਗ ਨਾਲ ਹੀ ਅੱਗ ਤੇ ਕੰਟਰੋਲ ਪਾਇਆ ਗਿਆ ਹੈ। ਤੇ ਸੰਗਤ ਦੇ ਅੱਗੇ ਜ਼ੋਰ ਡਾਹ ਕੇ ਮੇਰੇ ਭੈਣ ਭਰਾਵਾਂ ਨੇ, ਨੌਸ਼ਹਿਰੇ ਦਿਆਂ ਨੇ ਸਾਰੀ ਅੱਗ ਕੰਟਰੋਲ ਕਰ ਦਿੱਤੀ ਆ ਤੇ 25 ਏਕੜ ਦੇ ਅੱਗੇ ਖਲੋ ਗਿਆ, ਨਹੀਂ ਤੇ ਇੱਥੋਂ ਹਜ਼ਾਰਾਂ ਏਕੜ ਕਣਕ ਆ, ਅੱਗ ਕੰਟਰੋਲ ਨਹੀਂ ਹੋ ਸਕਦੀ ਦੁਪਹਿਰੇ 2 ਵਜੇ ਦੀ ਲੱਗੀ ਹੋਈ।
ਤੇ ਜਿਹੜਾ ਹੁਣ ਕੀ ਮੰਗ ਕਰਦੇ ਹੋ ਸਰਕਾਰ?
ਵੀਰ ਜੀ, ਅਸੀਂ ਮੰਗ ਕੀ ਕਰਨੀ ਆ? ਮੰਗ ਯਾਰ ਅਸੀਂ, ਸਾਡਾ ਮਾਲ ਸੜ ਗਿਆ ਸਾਰਾ। ਮੰਗ ਤੋਂ ਭਾਵ ਅਸੀਂ ਕੋਈ ਉਗਰਾਹੀ ਥੋੜੀ ਮੰਗਣ ਡਏ ਆ। ਸਾਡਾ ਮਾਲ ਸਾੜ ਦਿੱਤਾ ਬਿਜਲੀ ਬੋਰਡ ਦੀ ਅਣਗਹਿਲੀ ਨੇ, ਸਾਨੂੰ ਸਾਡਾ ਕੰਪਨਸੇਸ਼ਨ ਦਿੱਤਾ ਜਾਵੇ। ਅਸੀਂ ਅਗਲੀ ਫਸਲ ਤੇ 20,000 ਰੁਪਇਆ ਕਿੱਲਾ ਖਰਚਾ ਕਰਨਾ, ਕਿੱਥੋਂ ਕਰਨਾ ਜੇ ਸਾਨੂੰ ਕਣਕ ਦੇ ਪੈਸੇ ਨਹੀਂ ਆਉਂਦੇ ਤੇ?
ਇੱਕ ਬੰਨੇ ਮੀਂਹ ਗਲੇ ਕਿਸਾਨ ਨੂੰ ਮਾਰ ਰਿਹਾ, ਇੱਕ ਪਾਸੋਂ ਇਹ ਹੁਣ ਅੱਗ ਦਾ।
ਚਲੋ ਉਹ ਤੇ ਕੁਦਰਤੀ ਲਾਮਤਾਂ ਨੇ, ਮੀਂਹ ਕਣੀ ਤੇ ਕੁਝ ਵੀ ਹੋ ਸਕਦਾ ਹੈ। ਇਹ ਤੇ ਬੰਦੇ ਦੀ ਪਾਈਆਂ ਹੋਈਆਂ ਨੇ, ਆਹ ਤਾਰਾਂ ਸਿਰ ਦੇ ਉੱਤੇ ਜੁੜਨ ਡਈਆਂ ਨੇ, ਇਹਨੂੰ ਦੋ ਡੰਡੇ ਨਹੀਂ ਬੰਨ੍ਹ ਸਕਦੇ ਆਣ ਕੇ ਜਿਹੜੇ ਬਿੱਲ ਲੈਣ ਆਉਂਦੇ ਨੇ? ਇਹ ਬਹੁਤ ਅਣਗਹਿਲੀ ਆ, ਬਿਲਕੁਲ ਅਣਗਹਿਲੀ ਆ ਡਿਪਾਰਟਮੈਂਟ ਦੀ ਇਹ।
ਸਰਕਾਰ ਨੂੰ ਕਿ ਮਤਲਬ ਕਿ ਇੱਥੇ ਕੋਈ ਸਕੀਮ ਰੱਖੀ ਜਾਵੇ, ਜਿੱਦਾਂ ਕਿ ਪਾਣੀ ਜਿੱਦਾਂ ਕੁਦਰਤੀ ਕਿਸਾਨ ਨੂੰ ਮਾਰ ਵੱਜਦੀ ਹੈ, ਹੁਣ ਇਹ ਅੱਗ ਹੈ, ਚਲੋ। ਇਹਦੇ ਪੱਕੇ ਕੰਮ ਕੀਤੇ ਜਾਣ।
ਬਿਲਕੁਲ ਵੀਰ ਜੀ, ਇਹ ਤਾਂ ਹੁਣ ਸਰਕਾਰ ਨੂੰ ਚਾਹੀਦਾ ਜੀ ਅਗਾਂਹ ਉਪਰਾਲਾ ਕਰਨ ਤਾਂ ਕਿ ਭਵਿੱਖ ਵਿੱਚ ਹੀ ਇਹੋ ਜਿਹੀਆਂ ਮੰਦਭਾਗੀਆਂ ਘਟਨਾ ਤੇ ਕਾਬੂ ਕੀਤਾ ਜਾ ਸਕੇ।
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਤੇ ਕੀ ਹੋਇਆ ਇੱਥੇ?
ਤੇ ਨੌਸ਼ਹਿਰਾ ਕਲਾਂ ਜੀ ਪਿੰਡ, ਜਿੱਥੇ ਕਣਕ ਸੜੀ ਹੋਈ ਆ। ਇੱਥੋਂ ਮੈਂ ਲਾਗੋਂ ਹੀ ਆਪਣੇ ਪੰਚਾਇਤ ਮੈਂਬਰ ਆ, ਮੈਂ ਘਰ ਦੇ ਵਿੱਚ ਖਾਣਾ ਖਾਣ ਵਾਸਤੇ ਆਇਆ 1:30 ਵਜੇ, ਅੱਗ ਲੱਗੀ ਹੋਈ ਸੀ। ਫਿਰ ਸਾਡੇ ਸੱਜਣ ਆ, ਉਹਨਾਂ ਨੂੰ ਮੈਂ ਫੋਨ ਕਰਦਾ ਰਿਹਾ ਤੇ ਫੋਨ ਕਰਦਿਆਂ ਕਰਦਿਆਂ ਯਾਨੀ ਕਿ 10-15 ਮਿੰਟਾਂ ਦੇ ਵਿੱਚ ਕਣਕ ਜਿਹੜੀ ਨਾੜ ਤੇ ਕਣਕ ਸੜ ਕੇ ਸੁਆਹ ਹੋ ਚੁੱਕੀ। ਯਾਨੀ ਕਿ ਫਿਰ ਗੱਡੀਆਂ ਆਈਆਂ ਵਾ ਪਾਣੀ ਵਾਲੀਆਂ, ਇੱਕ ਗੱਡੀ ਆਈ ਆ, ਉਹ ਪਾਣੀ ਚਾਲੂ ਕੀਤਾ ਤੇ ਚੱਲੀ ਨਹੀਂ, ਪਾਣੀ ਨਹੀਂ ਚੱਲਿਆ। ਦੂਜੀ ਗੱਡੀ ਆਈ, ਉਹ ਤੋਂ ਬਗੈਰ ਉਹ ਜਿੰਨੇ ਚਿਰ ਨੂੰ ਉਹ ਪਹੁੰਚੀ ਗੱਡੀ ਤੇ ਸਾਰੀ ਕਣਕ ਸੜ ਕੇ ਸੁਆਹ ਹੋ ਚੁੱਕੀ।
ਠੀਕ।
ਹਾਂ ਪ੍ਰਤਾਪ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ, ਸੀਨੀਅਰ ਮੀਤ ਪ੍ਰਧਾਨ, ਪੰਜਾਬ ਕਿਸਾਨ ਯੂਨੀਅਨ ਏਕਤਾ ਫਤਿਹ। ਤੇ ਅੱਜ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਪਿੰਡ ਨੌਸ਼ਹਿਰੇ ਦੇ ਵਿੱਚ ਵਾਪਰੀ ਆ। ਤੇ ਵਾਪਰੀ ਕਿਹਦੇ ਕਰਕੇ? ਮੁਲਾਜ਼ਮਾਂ ਦੇ, ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ, ਉਹਨਾਂ ਦੀ ਅਣਗਹਿਲੀ ਕਰਕੇ। ਉਹ ਤੁਸੀਂ ਦੇਖ ਸਕਦੇ ਜੇ, ਉਧਰ ਕੈਮਰਾ ਭਾਵੇਂ ਦਿਖਾਓ ਕਿ ਵੇਖੋ ਉਹਨਾਂ ਖੰਭਾ ਟੇਢਾ ਆ, ਤਾਰਾਂ ਉੱਤੋਂ ਦੀ ਲੰਘ ਰਹੀਆਂ, ਪਤਾ ਵੀ ਹੈ ਕਿ ਪੱਕੀ ਕਣਕ ਆ, ਇਹਦਾ ਕੋਈ ਨਾ ਕੋਈ ਜਿਹੜਾ ਹੱਲ ਕੀਤਾ ਜਾਵੇ। ਤੇ ਦੂਸਰੇ ਨੰਬਰ ਤੇ ਸਾਰੇ ਪਿੰਡ ਵਾਲਿਆਂ ਨੇ ਵੇਖੋ ਜਿਹੜੀ ਅੱਗ ਨੂੰ ਕੰਟਰੋਲ ਕੀਤਾ, ਤੇ ਉੱਥੇ ਸਰਕਾਰ ਕੀ ਕਰ ਰਹੀ ਆ? ਸਰਕਾਰ ਸੁੱਤੀ ਆ। ਫਿਰ ਫਾਇਰ ਬ੍ਰਿਗੇਡ ਦੀ ਗੱਡੀ ਆਈ ਆ, ਉਹ ਗੱਡੀ ਦੇਖੋ ਆਈ ਆ ਤੇ ਗੱਡੀ ਨੇ ਮੇਰੇ ਖਿਆਲ ਨਾਲ ਇੱਕ ਬਾਲਟੀ ਪਾਣੀ ਵੀ ਨਹੀਂ ਕਹਿੰਦੇ ਕੱਢਿਆ। ਤੁਸੀਂ 500 ਬੰਦਾ ਪਿੰਡ ਦਾ ਜਿਹੜਾ ਨਾਲ ਅੱਗ ਬੁਝਾ ਰਿਹਾ ਸੀ, ਤੁਸੀਂ ਉਹਨਾਂ ਕੋਲ ਪੁੱਛ ਸਕਦੇ ਜੇ। ਪਰ ਇਹ ਕਿੱਡੀ ਵੱਡੀ ਜਿਹੜੀ ਸਰਕਾਰ ਦੀ ਅਣਗਹਿਲੀ ਆ। ਐਡੇ ਵੱਡੇ ਵੱਡੇ ਵੇਖੋ ਜਿਹੜੇ ਭਗਵੰਤ ਮਾਨ ਜਿਹੜੇ ਵਾਅਦੇ ਕਰਦਾ ਜੀ, ਏਦਾਂ ਕਰ ਦਾਂਗੇ, ਓਦਾਂ ਕਰ ਦਾਂਗੇ, ਪਰ ਸਹੂਲਤ ਜਿਹੜੀ ਆ ਉਹ ਇੱਕ ਪੈਸੇ ਦੀ ਵੀ ਜਿਹੜੀ ਨਹੀਂ ਦਿੱਤੀ। ਤੇ ਵੇਖੋ ਜਦ ਜ਼ਿਮੀਂਦਾਰ ਦਾ ਜਿਹੜਾ ਇੰਨਾ ਨੁਕਸਾਨ ਹੋ ਚੁੱਕਾ ਆ, ਹੁਣ ਕੌਣ ਭਰੂਗਾ? ਤੇ ਸਰਕਾਰਾਂ ਦੀ ਹੀ ਅਣਗਹਿਲੀ ਕਰਕੇ ਹੋਇਆ। ਤੇ ਸਰਕਾਰ ਅਗਾੜੀ ਇੱਕ ਹੋਰ ਮੰਗ ਕਰਦੇ ਆ ਕਿ ਜਿਹੜਾ ਇਹਨਾਂ ਦਾ ਵੇਖੋ ਇੰਨਾ ਨੁਕਸਾਨ ਹੋ ਗਿਆ, 15-20 ਕਿੱਲੇ ਪੈਲੀ ਤੁਸੀਂ ਦੂਰ ਤੱਕ ਦੇਖ ਸਕਦੇ ਜੇ, ਸਾਰੀ ਵੇਖੋ ਅੱਗ ਲੱਗ ਗਈ ਆ, ਤੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ।